ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਕਰਮਚਾਰੀਆਂ ਪ੍ਰਤੀ ਪੂਰੀ ਤਰ੍ਹਾਂ ਸਵਿਰਤ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਦੁਰਘਟਨਾ ਮੁਆਵਜ਼ਾ ਨੀਤੀ ਜਿਹੜੀ ਆ ਇੱਕ ਨਵੀਂ ਲੈ ਕੇ ਆਏ ਆ ਕਈ ਵਾਰੀ ਦੇਖਣ ਦੇ ਵਿੱਚ ਆਇਆ ਕਿ ਜਦੋਂ ਕੋਈ ਬਿਜਲੀ ਮੁਲਾਜ਼ਮ ਆਪਣਾ ਕੰਮ ਕਰਦਿਆਂ ਜਾਂ ਕੋਈ ਰਿਪੇਅਰ ਵਗੈਰਾ ਕਰਦਿਆਂ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਜਿਹੜੇ ਕਬ ਦੇ ਵਿੱਚ ਕੋਈ ਇੰਨੇ ਸੋਰਸਸ ਨਹੀਂ ਹੁੰਦੇ ਜਿਹਦੇ ਕਰਕੇ ਇਲਾਸ ਦੇ ਵਿੱਚ ਕਈ ਵਾਰੀ ਮੁਸ਼ਕਲ ਜਿਹੜੀ ਆ ਉਪੇਸ਼ ਆ ਜਾਂਦੀ ਹੈ ਸੋ ਅਸੀਂ ਇਸ ਨੀਤੀ ਦੇ ਅਧੀਨ ਇਹ ਫੈਸਲਾ ਕੀਤਾ ਹੈ ਕਿ ਜੇ ਕੋਈ ਅਨਸਫਾਮੀ ਘਟਨਾ ਇਸ ਤਰ੍ਹਾਂ ਦੀ ਹੁੰਦੀ ਆ ਕਿ ਅਸੀਂ 3 ਲੱਖ ਰੁਪਏ ਦਾ ਜਿਹੜਾ ਮੈਡੀਕਲ ਐਡਵਾਂਸ ਆ ਉਸ ਕਰਮਚਾਰੀ ਨੂੰ ਸਬੰਧਤ ਕਰਮਚਾਰੀ ਨੂੰ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਉਸੇ ਵੇਲੇ ਹੀ ਦੇ ਦੇਵਾਂਗੇ ਆ ਕੇ ਉਹਨਾਂ ਨੂੰ ਇਲਾਜ ਕਰਾਉਂ। ਇਸ ਤੋਂ ਇਲਾਵਾ ਸਾਡੇ ਵਿਭਾਗ ਦੇ ਵਿੱਚ ਕਾਫੀ ਕਰਮਚਾਰੀ ਜਿਹੜੇ ਠੇਕੇ ਦੇ ਜਾਂ ਉਪ ਠੇਕੇ ਤੇ ਕੰਮ ਕਰਦੇ ਨੇ ਉਹਨਾਂ ਵਾਸਤੇ ਪਹਿਲਾਂ 5 ਲੱਖ ਰੁਪਏ ਦੀ ਐਕਸਗ੍ਰੇਸ਼ੀਆ ਗ੍ਰਾਂਟ ਜਿਹੜੀ ਆ ਉਹ ਸਰਕਾਰ ਦੁਆਰਾ ਦਿੱਤੀ ਜਾਂਦੀ ਸੀਗੀ। ਇਹਨੂੰ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤਾ ਹੈ। ਜਦੋਂ ਵੀ ਕੋਈ ਅਨਸਫਾਮੀ ਘਟਨਾ ਹੁੰਦੀ ਹੈ ਜਾਂ ਕੋਈ ਕਰੰਟ ਲੱਗਣ ਦੇ ਨਾਲ 100% ਸਾਡਾ ਕਰਮਚਾਰੀ ਕੋਈ ਅਪੰਗ ਹੋ ਜਾਂਦਾ ਹੈ ਤੇ ਉਹਨੂੰ ਅਸੀਂ ਐਕਸਿਗਰੇਸ਼ੀਆ ਅਧਰਾਹ ਜਿਹੜੀ ਆ 5 ਲੱਖ ਤੋਂ ਵਧਾ ਕੇ 10 ਲੱਖ ਕੀਤੀ ਆ ਨਾਲ ਦੇ ਨਾਲ ਜਿਹੜਾ ਬੀਮਾ ਸੀਗਾ ਉਹਦਾ 5 ਲੱਖ ਦਾ ਹੁੰਦਾ ਸੀਗਾ ਪਹਿਲਾਂ ਉਹਦੀ ਵੀ ਰਕਮ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤੀ ਫਰੈਂਚੇਸ਼ਨ ਐਕਟ ਜਿਹੜਾ 201923 ਦਾ ਹੈ ਉਹਦੇ ਵਿੱਚ ਪਹਿਲਾਂ ਪ੍ਰਾਈਵੇਟ ਵਿਅਕਤੀ ਜਿਹੜੇ ਕਿ ਸਾਡੇ ਕੋਈ ਵਿਭਾਗ ਦੀ ਕਿਸੇ ਤਰ੍ਹਾਂ ਦੀ ਗਲਤੀ ਦੇ ਨਾਲ ਆ ਕੋਈ ਕਰੰਟ ਲਗੰਟੇ ਨਾਲ ਪਾੰਕੋ ਜਾਂਦੇ ਸੀਗੇ 16 ਸਾਲ ਤੋਂ ਜਿਹੜੇ ਘੱਟ ਸੀਗੇ ਬੱਚੇ ਉਹਨਾਂ ਨੂੰ ਸਿਰਫ 1 ਲੱਖ ਰੁਪਿਆ ਮੁਆਵਜ਼ਾ ਦਿੱਤਾ ਜਾਂਦਾ ਸੀਗਾ ਉਹਨਾਂ ਨੂੰ ਬਾਲਗ ਨਹੀਂ ਮੰਨਿਆ ਜਾਂਦਾ ਸੀਗਾ 16 ਸਾਲ ਤੋਂ ਵੱਧ ਜਿਹੜੀ ਉਮਰ ਤੇ ਸੀਗੇ ਉਹਨਾਂ ਤੇ ਉੱਤੇ ਕੰਪਨਸੇਸ਼ਨ ਐਕਟ ਜਿਹੜਾ 1923 ਦਾ ਲਾਗੂ ਹੁੰਦਾ ਸੀਗਾ ਸੋ ਅਸੀਂ ਇਹ ਵੀ ਜਿਹੜੀ ਉਮਰ ਦੀ ਹੱਦ ਆ ਉਹ ਨੂੰ ਵੀ ਖਤਮ ਕਰ ਦਿੱਤਾ ਹੁਣ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਜੋ ਵੀ ਮਿਲੇਗਾ ਉਹ ਕੰਪਨਸੇਸ਼ਨ ਐਕਟ 1923 ਦੇ ਅਧੀਨ ਦੇਗਾ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਅਸੀਂ ਇੱਕ ਬਿਜਲੀ ਵਿਭਾਗ ਦੇ ਵਿੱਚ ਨਵੀਂ ਨੀਤੀ ਦਾ ਐਲਾਨ ਕਰ ਰਹੇ ਹਾਂ ਔਰ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਨਿਰਵਿਘਨ ਬਿਜਲੀ ਸਪਲਾਈ ਦੇਣ ਵਾਸਤੇ ਸਾਡੇ ਜਿਹੜੇ ਕਰਮਚਾਰੀ ਨੇ ਬਿਜਲੀ ਭਾਗ ਦੇ ਉਹ ਕਈ ਮੁਸ਼ਕਲਾਂ ਦੇ ਵਿੱਚੋਂ ਦੀ ਉਹਨਾਂ ਨੂੰ ਗੁਜ਼ਰਨਾ ਪੈਂਦਾ ਹਾਂ 24 ਘੰਟੇ ਉਹਨਾਂ ਦੀ ਡਿਊਟੀ ਹੈ ਔਰ ਕਈ ਵਾਰੀ ਕੁਝ ਦੁਰਘਟਨਾਵਾਂ ਕਰੰਟ ਲੱਗਣ ਦੇ ਨਾਲ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ ਔਰ ਜਿਸ ਕਰਕੇ ਉਹ ਪਰਿਵਾਰ ਜਿਹੜੇ ਨੇ ਉਹਨਾਂ ਦੇ ਉਹ ਬੜੀ ਮੁਸ਼ਕਲ ਦੇ ਵਿੱਚ ਪੈਂਦੇ ਨੇ ਸੋ ਅਸੀਂ ਦੁਰਘਟਨਾ ਮੁਆਵਜ਼ਾ ਨਿਤੀ ਜਿਹੜੀ ਆ ਇੱਕ ਨਵੀਂ ਲੈ ਕੇ ਆਏ ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਕਰਮਚਾਰੀਆਂ ਪ੍ਰਤੀ ਪੂਰੀ ਤਰ੍ਹਾਂ ਸਵੈ ਰੱਤ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਧੀਨથી ਇਹ ਨੀਤੀ ਜੜੀ ਆ ਬਣਾਈ ਆ ਕਈ ਵਾਰੀ ਦੇਖਣ ਦੇ ਵਿੱਚ ਆਇਆ ਕਿ ਜਦੋਂ ਕੋਈ ਬਿਜਲੀ ਮੁਲਾਜ਼ਮ ਆਪਣਾ ਕੰਮ ਕਰਦਿਆਂ ਜਾਂ ਕੋਈ ਰਿਪੇਅਰ ਵਗੈਰਾ ਕਰਦਿਆਂ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਵੇਲੇ ਘਰ ਦੇ ਵਿੱਚ ਕੋਈ ਇੰਨੇ ਸੋਰਸਸ ਨਹੀਂ ਹੁੰਦੇ ਕੀਤੇ ਕਰਕੇ ਇਲਾਜ ਦੇ ਵਿੱਚ ਕਈ ਵਾਰੀ ਮੁਸ਼ਕਲ ਜਿਹੜੀ ਆ ਉਹ ਪੇਸ਼ ਆ ਜਾਂਦੀ ਹੈ ਸੋ ਅਸੀਂ ਇਸ ਨੀਤੀ ਦੇ ਅਧੀਨ ਇਹ ਫੈਸਲਾ ਕੀਤਾ ਹੈ ਕਿ ਜੇ ਕੋਈ ਅਨਸੁਖਾਮੀ ਘਟਨਾ ਇਸ ਤਰ੍ਹਾਂ ਦੀ ਹੁੰਦੀ ਆ ਤੇ ਅਸੀਂ 3 ਲੱਖ ਰੁਪਏ ਦਾ ਜਿਹੜਾ ਮੈਡੀਕਲ ਐਡਵਾਂਸ ਆ ਉਸ ਕਰਮਚਾਰੀ ਨੂੰ ਸਬੰਧਤ ਕਰਮਚਾਰੀ ਨੂੰ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਉਸੇ ਵੇਲੇ ਹੀ ਦੇ ਦੇਵਾਂਗੇ ਤਾਂ ਕਿ ਉਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਕੋਈ ਮੁਸ਼ਕਲ ਜਿਹੜੀ ਆ ਉਹ ਪੇਸ਼ ਨਾ ਆਵੇ ਪਹਿਲਾਂ ਉਹਦੀ ਕੋਈ ਨੀਤੀ ਨਹੀਂ ਸੀਗੀ ਜੋ ਵੀ ਖਰਚ ਹੁੰਦਾ ਸੀਗਾ ਉਹਦੀ ਰੀਇੰਬਰਸਮੈਂਟ ਹੀ ਹੁੰਦੀ ਸੀਗੀ ਪਰ ਕਈ ਵਾਰੀ ਘਰਾਂ ਦੇ ਵਿੱਚ ਐਨੇ ਸਾਧਨ ਜਿਹੜੇ ਆ ਉਹ ਨਹੀਂ ਹੁੰਦੇ ਸੋ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇਸ ਤਰ੍ਹਾਂ ਦੀ ਅਮਰਜੈਂਸੀ ਹਾਲਾਤ ਦੇ ਵਿੱਚ 3 ਲੱਖ ਰੁਪਏ ਦਾ ਮੁਆਵਜ਼ਾ ਮੈਡੀਕਲ ਮੁਆਵਜ਼ਾ ਐਡਵਾਂਸ ਰੂਪ ਦੇ ਵਿੱਚ ਕਰਮਚਾਰੀ ਨੂੰ ਦਿੱਤਾ ਜਾਏਗਾ ਇਸ ਤੋਂ ਇਲਾਵਾ ਸਾਡੇ ਵਿਭਾਗ ਦੇ ਵਿੱਚ ਕਾਫੀ ਕਰਮਚਾਰੀ ਜਿਹੜੇ ਠੇਕੇ ਤੇ ਜਾਂ ਉਪ ਠੇਕੇ ਤੇ ਕੰਮ ਕਰਦੇ ਨੇ ਉਨਾ ਵਾਸਤੇ ਪਹਿਲਾਂ 5 ਲੱਖ ਰੁਪਏ ਦੀ ਐਕਸਗਰੇਸ਼ੀਆ ਗ੍ਰਾਂਟ ਜਿਹੜੀ ਆ ਉਹ ਸਰਕਾਰ ਦੁਆਰਾ ਦਿੱਤੀ ਜਾਂਦੀ ਸੀਗੀ ਇਹਨੂੰ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤਾ ਜਦੋਂ ਵੀ ਕੋਈ ਅਨਸਫਾਮੀ ਘਟਨਾ ਹੁੰਦੀ ਹੈ ਜਾਂ ਕੋਈ ਕਰੰਟ ਲੱਗਣ ਦੇ ਨਾਲ 100% ਸਾਡਾ ਕਰਮਚਾਰੀ ਕੋਈ ਅਪੰੰਗ ਹੋ ਜਾਂਦਾ ਹੈ ਤੇ ਉਹਨੂੰ ਅਸੀਂ ਐਕਸਗਰੇਸ਼ੀਆ ਗ੍ਰਾਂਟ ਜਿਹੜੀ ਆ 5 ਲੱਖ ਤੋਂ ਵਧਾ ਕੇ 10 ਲੱਖ ਕੀਤੀ ਆ ਨਾਲ ਦੇ ਨਾਲ ਜਿਹੜਾ ਬੀਮਾ ਸੀਗਾ ਉਹਦਾ 5 ਲੱਖ ਦਾ ਹੁੰਦਾ ਸੀਗਾ ਪਹਿਲਾਂ ਉਹਦੀ ਵੀ ਰਾਸ਼ੀ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤੀ ਹੈ ਵੈਸੇ ਤਾਂ ਤੁਹਾਨੂੰ ਪਤਾ ਹੀ ਆ ਕਿ ਕਿਸੇ ਵੀ ਜਾਨ ਦੀ ਕੋਈ ਕੀਮਤ ਨਹੀਂ ਹੁੰਦੀ ਪਰ ਫਿਰ ਵੀ ਕਈ ਵਾਰੀ ਇਹੋ ਜੀਆਂ ਅਨਸਥਾਨੀਆ ਘਟਨਾਵਾਂ ਵਾਪਰਦੀਆਂ ਨੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹੋ ਜੀ ਕੋਈ ਅਨਸਥਾਨੀ ਘਟਨਾ ਨਾ ਵਾਪਰੇ ਸਾਰੇ ਕਰਮਚਾਰੀ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸੁਖੀ ਸ਼ਾਂਤੀ ਵਸਨ ਆਪਣੇ ਪਰਿਵਾਰ ਦੇ ਵਿੱਚ ਰਹਿਣ ਪਰ ਫਿਰ ਵੀ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਕੋਈ ਇਹੋ ਜਿਹੇ ਇਕੱਠਾਵਾ ਦੇਖਣ ਦੇ ਵਿੱਚ ਆ ਜਾਂਦੀਆਂ ਨੇ ਸੋ ਅਸੀਂ ਚਾਹੁੰਦੇ ਹਾਂ ਕਿ ਪਰਿਵਾਰ ਜਿਹੜੇ ਨੇ ਉਹ ਬਾਅਦ ਦੇ ਵਿੱਚ ਉਹਨਾਂ ਦਾ ਕੁਝ ਫਾਈਨੈਂਸ਼ੀਅਲ ਜੜੀਆ ਉਹ ਕੋਈ ਜੜੀ ਰਾਸ਼ੀ ਆ ਉਹ ਜ਼ਰੂਰ ਪਰਿਵਾਰ ਨੂੰ ਜੜੀਆ ਉਹ ਮਿਲਣੀ ਚਾਹੀਦੀ ਹੈ ਇਸ ਤੋਂ ਇਲਾਵਾ ਕੰਪਨਸੇਸ਼ਨ ਐਕਟ ਜਿਹੜਾ 201923 ਦਾ ਹੈ ਉਹਦੇ ਵਿੱਚ ਪਹਿਲਾਂ ਅ ਪ੍ਰਾਈਵੇਟ ਵਿਅਕਤੀ ਜਿਹੜੇ ਕਿ ਸਾਡੇ ਕੋਈ ਵਿਭਾਗ ਦੀ ਕਿਸੇ ਤਰ੍ਹਾਂ ਦੀ ਗਲਤੀ ਦੇ ਨਾਲ ਕੋਈ ਕਰੰਟ ਲੱਗਣ ਦੇ ਨਾਲ ਅਪੰਗ ਹੋ ਜਾਂਦੇ ਸੀਗੇ 16 ਸਾਲ ਤੋਂ ਜਿਹੜੇ ਘੱਟ ਸੀਗੇ ਬੱਚੇ ਉਹਨਾਂ ਨੂੰ ਸਿਰਫ 1 ਲੱਖ ਰੁਪਿਆ ਮੁਆਵਜ਼ਾ ਦਿੱਤਾ ਜਾਂਦਾ ਸੀਗਾ ਉਹਨਾਂ ਨੂੰ ਬਾਲਗ ਨਹੀਂ ਮੰਨਿਆ ਜਾਂਦਾ ਸੀਗਾ 16 ਸਾਲ ਤੋਂ ਵੱਧ ਜਿਹੜੀ ਉਮਰ ਤੇ ਸੀਗੇ ਉਹਨਾਂ ਤੇ ਉੱਤੇ ਕੰਪਨਸੇਸ਼ਨ ਐਕਟ ਜਿਹੜਾ 1923 ਦਾ ਲਾਗੂ ਹੁੰਦਾ ਸੀਗਾ ਸੋ ਅਸੀਂ ਇਹ ਵੀ ਜਿਹੜੀ ਉਮਰ ਦੀ ਹੱਦ ਤੱਕ ਉਹਨੂੰ ਵੀ ਖਤਮ ਕਰ ਦਿੱਤਾ ਹੁਣ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਜੋ ਵੀ ਮਿਲੇਗਾ ਉਹ ਕੰਪਨਸੇਸ਼ਨ ਐਕਟ 1923 ਦੇ ਅਧੀਨ ਮਿਲੇਗਾ ਸੋ ਸਰਦਾਰ ਭਗਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਇਹ ਪੂਰੀ ਤਰ੍ਹਾਂ ਕੋਸ਼ਿਸ਼ ਦੇ ਵਿੱਚ ਆ ਕਿ ਅਸੀਂ ਆਸੋ ਇਹੋ ਜੀਆਂ ਦੁਰਘਟਨਾਵਾਂ ਨੂੰ ਪੂਰੀ ਤਰ੍ਹਾਂ ਰੋਕ ਸਕੀਏ ਇਸ ਕਰਕੇ ਅਸੀਂ ਅ ਕਈ ਤਰ੍ਹਾਂ ਦੀਆਂ ਜਿਵੇਂ ਸੇਫਟੀ ਕਿਟਸ ਨੇ ਉਹ ਵੀ ਆਪਣੇ ਮੁਲਾਜ਼ਮਾਂ ਨੂੰ ਹਯਾ ਕਰਵਾ ਰਹੇ ਆ ਮੈਂ ਮੁਲਾਜ਼ਮਾਂ ਨੂੰ ਬੇਨਤੀ ਵੀ ਕਰੂੰਗਾ ਕਿ ਆਪਾਂ ਆਪਣੀ ਸੇਫਟੀ ਦਾ ਸੁਰੱਖਿਆ ਦਾ ਜਿਹੜਾ ਉਹ ਪੂਰਾ ਧਿਆਨ ਰੱਖੀਏ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਆਪਾਂ ਕਰਨ ਲੱਗੀਏ ਤੇ ਪੂਰੀ ਆਪਾਂ ਸੇਫਟੀ ਕਿਟ ਜਿਹੜੀ ਆ ਉਹਦੀ ਵਰਤੋਂ ਕਰੀਏ ਆਪਣੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਇਹ ਕੰਮ ਕਰੀਏ ਤਾਂ ਕਿ ਕੋਈਆਂ ਤੁਲ ਕਟਨਾ ਨਾ ਹੋ ਸਕਣ ਸੋ ਤੁਹਾਡੇ ਸਾਰਿਆਂ ਆ ਦੀ ਸੇਜ ਆਬੀ ਲਈ ਮੈਂ ਕਾਮਨਾ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਸ਼ੁਕ ਕਾਮਨਾਵਾਂ ਦੇਣਾ ਬਹੁਤ ਬਹੁਤ ਧੰਨਵਾਦ